ਨਹੀਂ ਮੁੜਿਆ ਨਹੀਂ ਮੁੜਿਆ ਨਹੀਂ ਮੁੜਿਆ ਬਟਾਲਾ ਦੇ ਸਗਰਪੁਰ ਤੋਂ ਜਲੰਧਰ ਦੇ ਖਾਂਬੜਾ ਦੇ ਇੱਕ ਚਰਚ ਚ ਗਿਆ ਇੱਕ ਦਾ ਬਾਲਕ ਨਹੀਂ ਮੁੜਿਆ ਮਾਂ ਰੋ ਰੋ ਕੇ ਹਾਲੋ ਬੇਹਾਲ ਹੋ ਰਹੀ ਹੈ ਕਿਉਂਕਿ ਉਸ ਦਾ ਮੁੰਡਾ ਹਰ ਹਫਤੇ ਚਰਚ ਚ ਜਾਂਦਾ ਸੀ ਇਸ ਵਾਰ ਵਿਗਿਆ ਪਰ ਵਾਪਸ ਹੀ ਨਹੀਂ ਮੁੜਿਆ ਦੱਸਿਆ ਚਾਰਿਆ ਕਿ ਉਹ ਬੱਸ ਸਟੈਂਡ ਤੋਂ ਲਾਪਤਾ ਹੋਇਆ ਏ ਉਸਦੇ ਲਾਪਤਾ ਹੋਣ ਦੀ ਵਜ੍ਹਾ ਕੀ ਹੈ ਇਸ ਦੀ ਜਾਣਕਾਰੀ ਮਾਣੂ ਨਹੀਂ ਹੈ ਪਰ ਮਾਂ ਇਹੀ ਕਹਿ ਰਹੀ ਹੈ ਕਿ ਉਹਦੇ ਇਟਾਂ ਵਾਲੇ ਕਾਚੇ ਉਸ ਦਾ ਪੁੱਤ ਮੁਰਾਵੇ ਮਾਂ ਦੀ ਮੁਰਾਦਾ ਇੰਨੀਆਂ ਨੇ ਕਿ ਉਹ ਕਹਿੰਦੀ ਹੈ ਕਿ ਉਹ ਭਾਵੇਂ ਗਰੀਬ ਹੈ ਪਰ 10000 ਰੁਪਿਆ ਇਨਾਮ ਚ ਦੇ ਦੇਗੀ ਉਸ ਦਾ ਪੁੱਤ ਮੋਰ ਦਿੱਤਾ ਜਾਵੇ ਮੋਰ ਦਿੱਤਾ ਜਾਵੇ मोर दिता जाए तो आप ही देख लवो कि कुछ कहना है उसकी माँ का तो किमें दुखी है पूरा परिवार दैनिक मेल पंजाबी टीवी के लिए टीव लवप्रीत सिंह खुशीपुर की रिपोर्ट मैं जी जी की बात हुई जी ਮਰ ਚਾੜਾ ਚਰਚੇ ਚ ਗਿਆ ਹੈ ਅੱਗੇ ਸੰਡੇ ਦੀ ਸੰਡੇ ਜਾਂਦਾ ਸੀ ਮੁਰਕੇ ਵਾਪਸ ਨਹੀਂ ਆਇਆ ਬਸ ਸਟੈਂਡ ਹੀ ਉਹ ਗੁੰਮ ਹੋ ਗਿਆ ਚਰਚਾ ਚੰਦ ਜੀ ਬਸ ਸਟੈਂਡ ਕਿਹੜੀ ਚਰਚਾ ਦੀ ਸੀ ਇਹ ਤਰਨੂਲੇ ਦੀ ਕਿੱਥੇ ਖਾਂਬੜੇ ਉਹ ਕਿੱਥੇ ਗਲੰਦਰ ਤੇ ਉਹ ਤੁੰ ਬਸ ਸਟੈਂਡ ਤੋਂ ਹੀ ਗੁੰਮ ਹੋ ਗਿਆ ਤੇ ਹਰ ਸੰਡੇ ਦੇ ਛੱਲੇ ਜਾਂਦਾ ਸੀ ਮੁਰਕੇ ਵਾਪਸ ਨਹੀਂ ਆਇਆ ਸੇ ਉੱਥੇ ਬੱਸ ਸਟੈਂਡ ਤੋਂ ਗੁੰਮ ਹੋ ਗਿਆ ਮੁਰਕੇ ਉਹ ਆਇਆ ਹੀ ਨਹੀਂ ਘਰ ਛੰਡੇ ਦੇ ਛੰਡੇ ਜਾਂਦਾ ਹੀ ਬੱਸ ਸਟੈਂਡ ਤੇ ਤੁਸੀਂ ਕਿਸੇ ਨੂੰ ਇਤਲਾ ਕੀਤੀ ਜਾਂ ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਹਾਂ ਜੀ ਗਏ ਹਾਂ ਲੱਭਣ ਗਏ ਹੀ ਤੇ ਉੱਥੇ ਲੱਭਾ ਨਹੀਂ ਹੈਗਾ ਛਟਿਆਰ ਵੀ ਉੱਥੇ ਲਾ ਕੇ ਆਏ ਹੀ ਕੀ ਨਾਮ ਸੀ ਆ ਰਾਜਾ ਨੀਮਰਸੀ ਉਮਰਦੀ ਸੋਲਾ ਸੋਲਾ ਸਤਾਰਾ ਸ਼ਾਲਦਾ ਹਗਾ ਪਹਿਲਾਂ ਤੁਸੀਂ ਦੱਸਿਓ ਨਾ ਪਹਿਲਾਂ ਨਹੀਂ ਦਿਮਾਗ ਤੋਦਾ ਤੇ ਥੋੜਾ ਜਿਹਾ ਕਰਕੇ ਗੋਹਰ ਲੋਨ ਦੇ ਹਾਂਜੀ ਕੀ ਗੋਹਰ ਲੋਨ ਦੇ ਲੋਕਾਂ ਕੀ ਅਸੀਂ ਤਾਂ ਕਿਹਾ ਚਰਚ ਵਾਲਿਆਂ ਨੇ ਤਾਂ ਕਿਹਾ ਨਹੀਂ ਇਹ ਚੰਦਾ ਉੰਦਾਰਿਆ ਜੇ ਕੋਈ ਨਹੀਂ ਚਰਚ ਚ ਇਹ ਛੱਡੇ ਦੀ ਛੱਡੇ ਜਾਂਦਾ ਰਹਾ ਤੇ ਮੁਰਕੇ ਵਾਪਸ ਆਇਆ ਨਹੀਂ ਹੈਗਾ ਮੈਂ ਮੰਗਤੀ ਕਰਨੀ ਆ ਅਪੀਲ ਕਰਨੀ ਆ ਕਿ ਜਿੱਤੇ ਵੀ ਮੇਰਾ ਬੇਟਾ ਹੈਗਾ ਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾਮ ਦੇਣੇ ਪਿਆਰਾ ਜੀ ਨਾਮੋ ਜਪਨਾ ਤੇ ਰਿੰਕੋ ਭਾਜੀ ਮੇਰਾ ਭਰਾ ਹੀ ਛੋਟਾ ਰਾਜਾ ਪਹਿਲਾਂ ਚੜ੍ਹਦੀ ਜਾਂਦਾ ਹੈ ਭਾਜੀ ਉਟਾਲਿਓ ਖਾਂਬੜੇ ਚੜ੍ਹਜੇ ਕਰੀ ਆ ਜਾਂਦਾ ਹੈ ਤੇ ਕਈ ਟੁੱਟ ਜਾਂਦਾ ਹੈ ਤੇ ਥੋੜਾ ਦੇਣੀ ਹੋਇਆ 10-5 ਦਿਨ ਹੋਇਆ ਉਹ ਐਸ ਵਾਰ ਭਾਈ ਚੰਦਰ ਚੜਚੇ ਦੇ ਵਿੱਚ ਵਾਪਸ ਨਹੀਂ ਆਇਆ ਉਟਾਲੀ ਕਿੰਨੀ ਮੁੰਦੀ ਨਾ ਕਿ ਅਜੀ 16-16 ਸਾਲ ਤੇ ਮੈਂ ਭਾਈ ਬਹੁਤ ਦੁਖੀ ਆ ਮੈਂ ਬਹੁਤ ਕੱਲ ਪਰਸੋਂ ਦਾ ਰੋਂਦਿਆਂ ਪਰ ਸ਼ਾਉਂਦਿਆਂ ਮੇਰੀ ਮਾਤਾ ਬਹੁਤ ਦੁਖੀ ਹੈ ਉਹ ਵੀ ਰੋ ਰੋ ਕੇ ਕੰਬਲੀ ਹੁੰਦੀ ਹੈ ਜਿੰਨੂੰ ਵੀ ਕਨੂੰ ਲੱਭਦਾ ਮੈਂ ਨਾਮ ਦੇਣ ਨੂੰ ਭਾਈ ਤਿਆਰ ਆ ਜਿਹੜਾ ਤੁਹਾਡਾ ਬ੍ਰਦਰ ਸੀ ਰਾਜਾ ਹਾਂਜੀ ਉਹ ਪਹਿਲਾਂ ਵੀ ਜਾਂਦੇ ਰਹੇ ਉਹਨਾਂ ਦੇ ਕੀ ਦਿਮਾਗੀ ਸੁਣਤ ਨਹੀਂ ਸੀ ਹਾਂ ਜੀ ਜੀ ਦਿਮਾਗੀ ਥੋੜਾ ਜਿਹਾ ਭਾਈ ਸਿੱਧਾ ਸੀ ਪਹਿਲਾਂ ਵੀ ਜਾਂਦੇ ਰਹੇ ਤੇ ਉਹਨਾਂ ਨੂੰ ਬਾਈ ਪਤਾ ਨਹੀਂ ਲੱਗਾ ਕਿ ਚੰਦਰ ਬਾਟਾਂ ਦੇ ਵਿੱਚ ਮਲਗ ਗੁੰਮ ਹੋ ਗਿਆ ਭਾਈ ਕੀ ਪੀਕ ਕਰਨਾ ਚਾਹੁੰਦੇ ਲੋਕਾਂ ਨੂੰ ਫੇਰ ਭਾਈ ਮਾਤ ਜੁੜ ਕੇ ਬੇਨਤੀ ਕਰਨਾ ਵਾ ਜਿੰਨੂੰ ਵੀ ਲੱਭਦਾ ਵਾ ਉਹ ਮੈਨੂੰ ਨੰਬਰ ਤੇ ਫੋਨ ਕਰਨ ਤੇ ਮੈਂ ਹੱਥ ਜੋੜ ਕੇ ਬੇਨਤੀ ਕਰ ਮੇਰਾ ਨਾਮ ਦੇਨੂ ਤਿਆਰ